ਸ੍ਰੀ ਵਾਹਿਗੁਰੂ ਜੀ ਇੱਕ ਓਮਕਾਰ ਸਤਗੁਰ ਪਰਸਾਦਾਂ ਸੋਰਠ ਮਹਾਲਾ ਮੰਜਵਾ ਹਰ ਮਨ ਤਨ ਵਸਿਆ ਆਸੋਈ ਜੈ ਜੈਕਾਰ ਕਰੇ ਸਭ ਕੋ ਤਾ ਕੀ ਕੀਮਤ ਕਹੀ ਨਾ ਜਾਈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆ ਤਾ ਕੀ ਕੀਮਤ ਕਹੀ ਨਾ ਜਾਈ ਹਉ ਕੁਰਬਾਨ ਜਾਏ ਤੇਰੇ ਨਾਮ ਜਿਸ ਨੂੰ ਬਖਸ਼ ਲਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ ரா ச நான பிராய முக்கஷாய தூ பாரோ சுவீ மே ਸੰਤਾ ਪਰਵਾਸਾ ਤੇਰਾ ਨਾਨਕ ਪ੍ਰਸਰਨਾਈ ਮੁਖ ਨਿੰਦਕ ਕੈ ਸ਼ਾਈ